ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel. ਪੰਜਾਬ ਸਰਕਾਰ ਵੱਲੋਂ ਐਲਾਨੇ ਰਾਜ ਅਧਿਆਪਕ ਐਵਾਰਡ ਦੋ ਹਜ਼ਾਰ ਪੱਚੀ ਲਈ ਜਿਲ੍ਹਾ ਰੂਪਨਗਰ ਦੇ ਪੰਜ ਸਕੂਲ ਅਧਿਆਪਕਾਂ ਦੀ ਚੋਣ ਹੋਈ, ਜਿਨ੍ਹਾਂ ਵਿੱਚੋਂ ਬਲਾਕ ਸ਼੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਾਨੋਵਾਲ ਦੇ ਈਟੀਟੀ ਅਧਿਆਪਕ ਸੁਰਜੀਤ ਸਿੰਘ ਰਾਣਾ, ਸਰਕਾਰੀ ਹਾਈ ਸਕੂਲ ਅਗੰਮਪੁਰ ਦੇ ਹੈੱਡ ਮਿਸਟਰਸ ਰੁਪਿੰਦਰਜੀਤ ਕੌਰ, ਸਰਕਾਰੀ ਮਿਡਲ ਸਕੂਲ ਖਾਨਪੁਰ ਦੇ ਐਸਐਸ ਮਾਸਟਰ ਕਮਲ ਕਿਸ਼ਨ ਸਹਿਗਲ, ਸਰਕਾਰੀ ਹਾਈ ਸਕੂਲ ਬਰਸਾਲਪੁਰ ਦੇ ਮਾਸਟਰ ਤਜਿੰਦਰ ਸਿੰਘ ਅਤੇ ਯੰਗ ਟੀਚਰ ਅਵਾਰਡ ਸਰਕਾਰੀ ਹਾਈ ਸਕੂਲ ਰਾਏਪੁਰ ਦੇ ਜਗਜੀਤ ਸਿੰਘ ਹਨ। ਇਸ ਤੋਂ ਬਾਅਦ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ROJANA SHRI ANANDPUR SAHIB ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ।
ਮੇਰਾ ਨਾਮ ਸੁਖਜੀਤ ਸਿੰਘ ਹੈ। ਮੈਂ ਬਤੌਰ ਈਟੀਟੀ ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਨਾਨੋਵਾਲ ਵਿਖੇ ਸੇਵਾ ਨਿਭਾ ਰਿਹਾ ਹਾਂ। ਕੱਲ੍ਹ ਮੈਨੂੰ ਜੋ ਰਾਜ ਪੱਧਰੀ ਸਨਮਾਨ ਦਿੱਤਾ ਜਾ ਰਿਹਾ ਹੈ, ਮੈਂ ਉਸ ਦੇ ਲਈ ਪੰਜਾਬ ਸਰਕਾਰ, ਸਿੱਖਿਆ ਵਿਭਾਗ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਬਤੌਰ ਈਟੀਟੀ ਅਧਿਆਪਕ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਾਨੋਵਾਲ ਵਿਖੇ ਇੱਕ ਜੁਲਾਈ ਦੋ ਹਜ਼ਾਰ ਛੇ ਤੋਂ ਸੇਵਾ ਨਿਭਾ ਰਿਹਾ ਹਾਂ। ਮੈਂ ਸਿੱਖਿਆ ਵਿਭਾਗ ਵਿੱਚ ਸ- ਸਿੱਖਿਆ ਦੇ ਨਾਲ ਨਾਲ ਐਂਟਰਸ ਟੈਸਟਾਂ ਦੀ ਮੁਫਤ ਟ੍ਰੇਨਿੰਗ ਦਿੰਦਾ ਹਾਂ, ਜਿਸ ਵਿੱਚ ਨਵੋਦਿਆ ਵਿਦਿਆਲਿਆ ਅਤੇ ਸਰਕਾਰੀ ਨੌਕਰੀਆਂ ਦੇ ਟੈਸਟ ਸ਼ਾਮਿਲ ਹਨ। ਮੇਰੇ ਹੁਣ ਤੱਕ ਪੜ੍ਹਾਏ ਹੋਏ ਪਝੱਤਰ ਤੋਂ ਵੱਧ ਬੱਚੇ ਨਵੋਦਿਆ ਵਿਦਿਆਲਿਆ ਵਿੱਚ ਸਿਲੈਕਟ ਹੋ ਚੁੱਕੇ ਹਨ ਅਤੇ ਇੱਕ ਸੌ ਬਾਰਾਂ ਤੋਂ ਵੱਧ ਬੱਚੇ ਵੱਖ-ਵੱਖ ਵਿਭਾਗਾਂ ਵਿੱਚ ਹੁਣ ਤੱਕ ਨੌਕਰੀਆਂ ਕਰ ਰਹੇ ਹਨ। ਮੈਨੂੰ ਦੋ ਹਜ਼ਾਰ ਤੇਈ ਦੇ ਗਣਤੰਤਰ ਦਿਵਸ ਦੇ ਮੌਕੇ 'ਤੇ ਸਿੱਖਿਆ ਮੰਤਰੀ ਪੰਜਾਬ ਦੁਆਰਾ ਸਨਮਾਨਿਤ ਕੀਤਾ ਜਾ ਚੁੱਕਾ ਹੈ। ਮੈਂ ਬੱਚਿਆਂ ਨੂੰ ਸਿੱਖਿਆ ਦੇਣ ਲਈ ਸ਼ੁਰੂ ਤੋਂ ਹੀ ਯਤਨਸ਼ੀਲ ਰਿਹਾ ਹਾਂ। ਮੈਂ ਖੁਦ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਕਾਫੀ ਬਚਪਨ ਤੋਂ ਹੀ ਗਰੀਬੀ ਹੰਢਾਈ ਸੀ। ਮੇਰੀ ਸ਼ੁਰੂ ਤੋਂ ਹੀ ਸੋਚ ਸੀ ਕਿ ਬੱਚਿਆਂ ਦਾ ਫਰੀ ਸਿੱਖਿਆ ਰਾਹੀਂ ਬੱਚਿਆਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਨੌਕਰੀਆਂ ਅਤੇ ਅਗਵਾਈ ਵਿੱਚ ਮੈਂ ਉਹਨਾਂ ਦੀ ਮਦਦ ਕਰ ਸਕਾਂ। ਮੈਂ ਉਸੇ ਮਿਸ਼ਨ ਨੂੰ ਲੈ ਕੇ ਆਪਣਾ ਕੰਮ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਜਾਰੀ ਰੱਖਿਆ ਅਤੇ ਹੌਲੀ ਹੌਲੀ ਉਸਦੇ ਨਤੀਜੇ ਮਿਲਣੇ ਸ਼ੁਰੂ ਹੋਏ। ਹੁਣ ਬੱਚਿਆਂ ਨੂੰ ਮੁਫਤ ਕੋਚਿੰਗ ਦੀ ਸਹਾਇਤਾ ਨਾਲ ਉਹਨਾਂ ਦਾ ਭਵਿੱਖ ਉਜਵਲ ਹੋ ਰਿਹਾ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਖਜੀਤ ਸਿੰਘ, ਸਾਇੰਸ ਮਾਸਟਰ, ਸਰਕਾਰੀ ਮਿਡਲ ਸਕੂਲ ਰਾਏਪੁਰ ਸਾਹਨੀ, ਬਲਾਕ ਸ਼੍ਰੀ ਕੀਰਤਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਤੋਂ। ਤੇ ਕੱਲ੍ਹ ਪੰਜ ਅਕਤੂਬਰ ਨੂੰ ਸੂਬਾ ਪੱਧਰੀ ਸਮਾਗਮ ਜੋ ਅਧਿਆਪਕ ਸਮ- ਸਨਮਾਨ ਸਮਾਰੋਹ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਟੇਟ ਅਵਾਰਡ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਅਤੇ ਸਿੱਖਿਆ ਵਿਭਾਗ ਵੱਲੋਂ ਮੈਨੂੰ ਦਿੱਤਾ ਜਾ ਰਿਹਾ ਅਤੇ ਜਿਸ ਲਈ ਮੈਂ ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ
ਹਾਂਜੀ, ਮੇਰੀ ਜੁਆਇਨਿੰਗ ਜਿਹੜੀ ਫਸਟ ਜੁਆਇਨਿੰਗ ਹੈ, ਉਹ ਸਰਕਾਰੀ ਮਿਡਲ ਸਕੂਲ ਚੰਡੇਸਰ ਤੋਂ ਸੋਲਾਂ ਦੋ ਦੋ ਹਜ਼ਾਰ ਗਿਆਰਾਂ ਨੂੰ ਸ਼ੁਰੂ ਕੀਤੀ ਸੀ ਅਤੇ ਉਸ ਤੋਂ ਬਾਅਦ ਲਗਾਤਾਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਕਾਰੀ ਮਿਡਲ ਸਕੂਲ ਰਾਏਪੁਰ ਸਾਨੀ ਵਿਖੇ ਬਤੌਰ ਸਾਇੰਸ ਮਾਸਟਰ ਮੈਂ ਸੇਵਾ ਨਿਭਾ ਰਿਹਾ ਅਤੇ ਬਤੌਰ ਸਾਇੰਸ ਮਾਸਟਰ ਤਾਂ ਮੈਂ ਆਪਣੇ ਸਕੂਲ ਦੇ ਵਿੱਚ ਸੇਵਾ ਨਿਭਾ ਰਿਹਾ ਅਤੇ ਇਸ ਦੇ ਨਾਲ ਹੀ ਵਿਭਾਗ ਵੱਲੋਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜੋ ਵਾਤਾਵਰਨ ਸੰਭਾਲ ਵਾਤਾਵਰਨ ਸਿੱਖਿਆ ਪ੍ਰੋਗਰਾਮ ਚਲਾਇਆ ਗਿਆ ਹੈ, ਉਸ ਦੇ ਵਿੱਚ ਬਤੌਰ ਜ਼ਿਲ੍ਹਾ ਕੋਆਰਡੀਨੇਟਰ ਵਿਭਾਗ ਵੱਲੋਂ ਡਿਊਟੀ ਦਿੱਤੀ ਗਈ ਹੈ, ਜਿਸ ਨੂੰ ਬਹੁਤ ਹੀ ਬਿਹਤਰੀਨ ਤਰੀਕੇ ਨਾਲ ਆਪਣੇ ਜ਼ਿਲ੍ਹੇ ਵਿੱਚ ਵੀ ਲਾਗੂ ਕੀਤਾ ਹੈ ਅਤੇ ਪਿਛਲੇ ਸਮੇਂ ਦੇ ਵਿੱਚ Punjab State Council for Science and Technology ਵੱਲੋਂ ਸਾਡੇ ਜ਼ਿਲ੍ਹੇ ਨੂੰ ਬੈਸਟ ਪਰਫੋਰਮਿੰਗ ਜ਼ਿਲ੍ਹਾ ਵੀ ਜਿਹੜਾ ਹੈਗਾ ਉਸ ਦਾ ਮਾਣ ਪ੍ਰਾਪਤ ਹੋਇਆ ਅਤੇ ਜਿਸ ਲਈ ਜਿਸ ਇਸ ਇਸ ਪ੍ਰਾਪਤੀ ਲਈ ਵੀ ਮੈਂ ਸਾਡੇ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ, ਜਿਨ੍ਹਾਂ ਦਾ ਪੂਰਾ ਸਹਿਯੋਗ ਸਾਡੀ ਟੀਮ ਨੂੰ ਰਿਹਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ।
ਹਾਂਜੀ।
ਅਤੇ ਪਿਛਲੇ ਲੰਬੇ ਸਮੇਂ ਤੋਂ ਕੀਤੀ ਮਿਹਨਤ ਦਾ ਜੋ ਫਲ ਹੈ, ਉਹ ਸਰਕਾਰ ਵੱਲੋਂ, ਵਿਭਾਗ ਵੱਲੋਂ ਸਾਨੂੰ ਮੈਨੂੰ ਦਿੱਤਾ ਜਾ ਰਿਹਾ ਹੈ ਅਤੇ ਮੈਂ ਇਸ ਪ੍ਰਾਪਤੀ ਲਈ ਲਗਾਤਾਰ ਜੋ ਹੈ ਲਗਾਤਾਰ ਦਸ ਸਾਲਾਂ ਤੋਂ ਪੰਦਰਾਂ ਸਾਲ ਤੋਂ ਮਿਹਨਤ ਕਰ ਰਿਹਾ, ਜਿਸ ਦਾ ਉਸਦਾ ਫਲ ਹੈ ਇਹ। ਅਤੇ ਇਹ ਜਿਹੜੀ ਲਗਾਤਾਰ ਮਿਹਨਤ ਜੇ ਗੱਲ ਕਰੀਏ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਕੂਲ ਦੇ ਜੋ ਪ੍ਰਾਪਤੀਆਂ ਹੈ, ਉਸ ਦੇ ਵਿੱਚ ਉੱਤਮ ਸਕੂਲ ਅਵਾਰਡ, ਵਾਤਾਵਰਨ ਨੈਸ਼ਨਲ ਅਵਾਰਡ ਔਰ ਮਿਸ਼ਨ ਸਮਰੱਥ ਦੇ ਵਿੱਚ ਐਗਜ਼ੈਂਪਲਰੀ ਸਕੂਲ ਅਵਾਰਡ ਅਤੇ ਵੱਖ-ਵੱਖ ਪੱਧਰ ਦੇ ਉੱਪਰ ਸਟੇਟ ਪੱਧਰ ਤੱਕ ਜਿਹੜੇ ਸਾਡੇ ਸਕੂਲ ਦੇ ਬੱਚਿਆਂ ਨੇ ਮੱਲਾਂ ਮਾਰੀਆਂ, ਪ੍ਰਾਪਤੀਆਂ ਕੀਤੀਆਂ, ਜਿਸ ਦਾ ਨਤੀਜਾ ਜਿਹੜਾ ਹੈ ਉਹ ਅੱਜ ਜਿਹੜਾ ਸਾਨੂੰ ਉਸਦਾ ਫਲ ਹੈ ਉਹ ਮਿਲ ਰਿਹਾ। ਅਤੇ ਇਸ ਪ੍ਰਾਪਤੀ ਲਈ ਮੈਂ ਫਿਰ ਦੁਬਾਰਾ ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਮੁੱਖ ਮੰਤਰੀ ਪੰਜਾਬ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਇਸ।
ਸਟੇਟ ਅਵਾਰਡ ਮਿਲਣ ਦੇ ਕਈ ਕਾਰਨ ਨੇ। ਮੇਰੇ ਬੱਚੇ N M N M S paper ਦੇ ਵਿੱਚ ਅਤੇ P P S T S C ਦੇ ਪੇਪਰਾਂ ਦੇ ਵਿੱਚ ਬਹੁਤ ਬੱਚਿਆਂ ਨੇ ਪੇਪਰ ਕਲੀਅਰ ਕਰਿਆ। ਮੈਂ ਸਕੂਲ ਲਈ ਘੱਟ ਤੋਂ ਘੱਟ ਪੰਜ ਲੱਖ ਰੁਪਈਆ ਇਕੱਠਾ ਕਰਿਆ, ਜਿਹਦੇ ਨਾਲ ਮੈਂ ਸਕੂਲ ਦੇ ਵਿੱਚ ਹਾਲ ਹਾਲ ਤਿਆਰ ਕਰਾਇਆ, ਹਾਲ ਦੇ ਵਿੱਚ ਸਟੇਜ ਬਣਾਈ ਅਤੇ ਪਾਰਕ ਬਣਾਈ ਅਤੇ ਪਾਰਕ ਦੇ ਸਾਰੇ ਸਕੂਲ ਦੇ ਵਿੱਚ ਬਾਲਾ ਵਰਕ ਕਰਾਇਆ ਅਤੇ ਬੱਚਿਆਂ ਦੀ ਫੀਸ ਮਾਫ ਕਰਾਈ ਨੌਵੀਂ ਦਸਵੀਂ ਨੌਵੀਂ ਵਾਲਿਆਂ ਦੀ ਅਤੇ ਦਸਵੀਂ ਵਾਲਿਆਂ ਦੀ। ਅਤੇ ਉਹਦੇ ਵਿੱਚ ਮੇਰੇ ਬੱਚੇ ਨੈਸ਼ਨਲ, ਇੱਕ ਵਾਰੀ ਨੈਸ਼ਨਲ ਖੇਡ ਕੇ ਆਇਆ ਸਾਇੰਸ ਡਰਾਮਾ, ਪੰਜ ਗੇਰੀ ਅਸੀਂ ਸਟੇਟ ਡਰਾਮਾ ਖੇਡਿਆ ਵਾ। ਅਤੇ ਮੇਰੀਆਂ ਜਿਹੜੀਆਂ ਟ੍ਰੇਨਿੰਗਾਂ ਨੇ ਉਹ ਅਲੱਗ-ਅਲੱਗ ਸਟੇਟਾਂ ਦੇ ਵਿੱਚ ਮੈਂ ਸਾਇੰਸ ਦੀਆਂ ਟ੍ਰੇਨਿੰਗਾਂ ਲਾਈਆਂ ਹੋਈਆਂ ਨੇ। ਜਿਹੜੇ ਬੱਚੇ ਉਹ ਟ੍ਰੇਨਿੰਗਾਂ ਤੋਂ ਮੇਰੇ ਬੱਚੇ ਆ ਜਿਹੜੇ, ਉਹਨਾਂ ਨੇ ਬਹੁਤ ਲ- ਸਿੱਖਿਆ ਵਾ ਮੇਰੀਆਂ ਟ੍ਰੇਨਿੰਗਾਂ ਤੋਂ। ਮੈਂ ਟ੍ਰੇਨਿੰਗਾਂ ਲਾ ਕੇ ਬੱਚਿਆਂ ਦੇ ਵਿੱਚ ਉਹ ਸਾਰਾ ਕੁਛ ਵੰਡਿਆ ਵਾ। ਮੈਂ ਹਰ ਸਾਲ ਪੰਦਰਾਂ ਪੰਦਰਾਂ ਦਿਨ ਦਾ, ਵੀਹ ਵੀਹ ਦਿਨ ਦਾ ਸਮਰ ਕੈਂਪ ਲਾਉਣਾ ਵਾਂ, ਸਕਾਊਟ ਐਂਡ ਗਾਈਡ ਕਰਦਾ ਵਾਂ। ਤੇ ਮੇਰੇ ਅਲੱਗ-ਅਲੱਗ ਮੈਂ ਜ਼ਿਲ੍ਹੇ ਦੇ ਵਿੱਚ ਐਕਟੀਵਿਟੀਆਂ ਸਾਰੇ ਪੱਧਰ ਤੇ, ਜ਼ੋਨ ਪੱਧਰ ਤੋਂ ਲੈ ਕੇ ਨੈਸ਼ਨਲ ਪੱਧਰ ਤੱਕ ਮੇਰੀਆਂ ਐਕਟੀਵਿਟੀਆਂ ਫੈਲੀਆਂ ਹੋਈਆਂ ਨੇ। ਮੇਰੀਆਂ ਕਿਤਾਬਾਂ ਦੋ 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 ਕਿਤਾਬਾਂ ਜਿਹੜੀਆਂ ਮੇਰੀਆਂ ਆਈਆਂ ਨੇ, ਦੋਨਾਂ ਦੇ ਦੋ ਦੋ ਐਡੀਸ਼ਨ ਛਪੇ ਆ। ਮੇਰੇ ਵਿਗਿਆਨਕ ਡਰਾਮਿਆਂ ਦੀ ਕਿਤਾਬ ਤਿੰਨ ਵਾਰੀ ਲਾਇਬ੍ਰੇਰੀ ਲਈ ਚੁਣੀ ਗਈ। ਤੇ ਮੇਰੇ ਜਿਹੜੇ ਵਿਦਿਆਰਥੀ ਆ, ਮੇਰੇ ਕੰਮ ਆ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਵਿਦਿਆਰਥੀਆਂ ਨਾਲ ਜੁੜੇ ਹੋਏ ਆ। ਸਰਕਾਰ ਨੇ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਮੈਨੂੰ
ਰੂਪਿੰਦਰਜੀਤ ਕੌਰ, ਹੈੱਡ ਮਿਸਟਰੈਸ, ਸਰਕਾਰੀ ਹਾਈ ਸਕੂਲ ਅਗੰਮਪੁਰ ਨੇ ਵੀਹ ਸਤੰਬਰ ਉੱਨੀ ਸੌ ਇਕਾਨਵੇਂ ਨੂੰ ਸਮਾਜਿਕ ਸਿੱਖਿਆ ਮਿਸਟਰੈਸ ਦੇ ਤੌਰ ਤੇ ਸਰਕਾਰੀ ਹਾਈ ਸਕੂਲ ਸੀੜਾ, ਜ਼ਿਲ੍ਹਾ ਗੁਰਦਾਸਪੁਰ ਤੋਂ ਸਿੱਖਿਆ ਵਿਭਾਗ ਵਿੱਚ ਜੁਆਇਨ ਕੀਤਾ। ਉੱਨੀ ਸੌ ਤਰਾਨਵੇਂ ਵਿੱਚ ਸਰਕਾਰੀ ਸੈਕੰਡਰੀ ਸਕੂਲ ਨੌਸ਼ਹਿਰਾ ਮੱਝਾ ਸਿੰਘ ਤੇ ਫਰਵਰੀ ਉੱਨੀ ਸੌ ਸਤਾਨਵੇਂ ਵਿੱਚ ਸਰਕਾਰੀ ਹਾਈ ਸਕੂਲ ਬੇਲਾ, ਜ਼ਿਲ੍ਹਾ ਰੋਪੜ ਵਿਖੇ ਪੜ੍ਹਾਇਆ। ਇਸ ਤੋਂ ਬਾਅਦ ਅਕਤੂਬਰ ਉੱਨੀ ਸੌ ਸਤਾਨਵੇਂ ਤੋਂ ਪੱਚੀ ਜੁਲਾਈ ਦੋ ਹਜ਼ਾਰ ਉੱਨੀ ਨੂੰ ਸਰਕਾਰੀ high school Kotla power house ਵਿਖੇ ਜੁਆਇਨ ਕੀਤਾ ਤੇ ਇਸ ਸਕੂਲ ਵਿੱਚ ਲਗਭਗ ਬਾਈ ਸਾਲ ਨੌਂ ਮਹੀਨੇ ਸਮਾਜਿਕ ਸਿੱਖਿਆ ਮਿਸਟਰੈਸ ਦੇ ਤੌਰ ਤੇ ਰਹਿ ਕੇ ਬੱਚਿਆਂ ਨਾਲ ਅਤੇ ਮਾਪਿਆਂ ਨਾਲ ਦੋਸਤਾਂ ਦੇ ਤੌਰ ਤੇ ਵਿਚਰਦਿਆਂ ਪੜ੍ਹਾਈ ਵਿੱਚ ਹੁਸ਼ਿਆਰ ਅਤੇ ਗਰੀਬ ਬੱਚਿਆਂ ਦੀ ਮਦਦ ਕੀਤੀ। ਇੱਥੇ ਇੰਚਾਰਜ ਦੇ ਤੌਰ ਤੇ ਕੰਮ ਕਰਦਿਆਂ ਸਮਾਰਟ ਸਕੂਲ ਬਣਾਇਆ ਅਤੇ ਉੱਚ ਅਧਿਕਾਰੀਆਂ ਕੋਲੋਂ ਸਮੇਂ-ਸਮੇਂ ਤੇ ਪ੍ਰਸ਼ੰਸਾ ਪੱਤਰ ਪ੍ਰਾਪਤ ਕੀਤੇ। ਛੱਬੀ ਦਸ਼ਮਲਵ ਸੱਤ ਦਸ਼ਮਲਵ ਇੱਕ ਨੌਂ ਨੂੰ ਵਿਭਾਗੀ ਤੌਰ ਤੇ ਹੈੱਡ ਮਿਸਟਰੈਸ ਦੀ ਤਰੱਕੀ ਮਿਲਣ ਤੇ ਸਰਕਾਰੀ ਹਾਈ ਸਕੂਲ ਅਗੰਮਪੁਰ ਵਿਖੇ ਜੁਆਇਨ ਕੀਤਾ। ਇਸ ਸਕੂਲ ਦੀ ਬਹੁਤ ਪੁਰਾਣੀ ਬਿਲਡਿੰਗ ਹੋਣ ਕਾਰਨ ਪਿੰਡ ਦੇ ਪਤਵੰਤੇ ਵਿਅਕਤੀਆਂ ਅਤੇ ਪੰਚਾਇਤ ਨਾਲ ਮੀਟਿੰਗਾਂ ਕਰਕੇ ਸਕੂਲ ਦਾ ਸੁਧਾਰ ਕੀਤਾ। ਸਾਰੀ ਬਿਲਡਿੰਗ ਜੋ ਇਕਤਾਲੀ ਸਾਲ ਪੁਰਾਣੀ ਸੀ, ਅਨਸੇਫ ਕਰਵਾ ਕੇ ਨਵੀਂ ਦੋ ਮੰਜ਼ਲਾ ਇਮਾਰਤ ਦੀ ਉਸਾਰੀ ਕਰਵਾਈ। ਇਸ ਵਿੱਚ ਪਿੰਡ ਦੀਆਂ ਪੰਚਾਇਤਾਂ ਨੇ ਸਮੇਂ-ਸਮੇਂ ਤੇ ਯੋਗਦਾਨ ਪਾਇਆ। ਅਧਿਆਪਕ ਸਾਥੀਆਂ ਨੇ ਵੀ ਬੱਚਿਆਂ ਦੀ ਪੜ੍ਹਾਈ ਵਿੱਚ ਅਤੇ ਗਤੀਵਿਧੀਆਂ ਵਿੱਚ ਪੂਰਾ ਸਹਿਯੋਗ ਦਿੱਤਾ। ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਪੱਚੀ ਤੱਕ ਇਸ ਸਕੂਲ ਵਿੱਚ ਲਗਾਤਾਰ ਮਿਸਤਰੀ ਕੰਮ ਕਰ ਰਹੇ ਹਨ ਅਤੇ ਵਿਭਾਗੀ ਗਰਾਂਟਾਂ ਨਾਲ ਸਕੂਲ ਦੀ ਪੂਰੀ ਮੁਹਾਰਤ ਬਦਲਣ ਲਈ ਮੈਡਮ ਵੱਲੋਂ ਲਗਾਤਾਰ ਯਤਨ ਜਾਰੀ ਹਨ।